ਮੈਂ ਰਮਨਕਰਨ ਮਲੋਟ, ਸੂਬਾ ਕਨਵੀਨਰ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਬੇਰੁਜ਼ਗਾਰ ਸਾਥੀਓ, ਜਿਵੇਂ ਕਿ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਵਿਰੁੱਧ ਸੰਘਰਸ਼ ਲੜ ਰਹੇ ਹਾਂ ਤਾਂ ਕਿ ਰੁਜ਼ਗਾਰ ਪ੍ਰਾਪਤ ਕਰ ਸਕੀਏ, ਸਮੇਂ-ਸਮੇਂ ਤੇ ਆਪਾਂ ਹਰ ਜਗ੍ਹਾ ਤੇ ਐਕਸ਼ਨ ਉਲੀਕੇ ਗਏ ਆ ਤੇ ਕੀਤੇ ਵੀ ਆ। ਉਸੇ ਤਰ੍ਹਾਂ ਜਿਹੜੀ ਲੁਧਿਆਣੇ ਵਿਖੇ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਸਰਕਾਰ ਦੇ ਖਿਲਾਫ ਵਾਅਦਾ ਖਿਲਾਫੀ ਦੇ ਲਈ ਜੋ ਆਪਾਂ ਰੈਲੀ ਕਰਨ ਜਾ ਰਹੇ ਹਾਂ ਪੰਦਰਾਂ ਤਰੀਕ ਨੂੰ, ਪੰਦਰਾਂ ਜੂਨ ਨੂੰ ਜਿਹੜੀ ਰੈਲੀ ਕਰਨੀ ਆ ਆਪਾਂ, ਉਹ ਜਿਹੜੀ ਰੈਲੀ ਆਪਾਂ ਵੇਰਕਾ ਪਲਾਂਟ ਆ ਜਿਹੜਾ, ਉੱਥੇ ਇਕੱਠੇ ਹੋ ਕੇ ਉੱਥੋਂ ਮਾਰਚ ਕਰਦੇ ਹੋਏ, ਜੋ ਪਿੱਛੇ ਸਾਡੇ ਦਫ਼ਤਰ ਹੈ ਆਮ ਆਦਮੀ ਪਾਰਟੀ ਦਾ, ਸੰਜੀਵ ਅਰੋੜੇ ਦਾ ਕੈਂਡੀਡੇਟ ਦਾ, ਇਹ ਮੁੱਖ ਦਫ਼ਤਰ ਆਮ ਆਦਮੀ ਪਾਰਟੀ ਦਾ, ਇੱਥੇ ਪਹੁੰਚ ਕੇ ਆਪਾਂ ਇਸ ਦਫ਼ਤਰ ਦਾ ਘਿਰਾਓ ਕਰਨਾ ਹੈ। ਓਨਾ ਚਿਰ ਘਿਰਾਓ ਰਹੂਗਾ, ਚਾਹੇ ਪੱਕਾ ਮੋਰਚਾ ਲਾਉਣਾ ਪਵੇ, ਜਿੰਨਾ ਚਿਰ ਮੁੱਖ ਮੰਤਰੀ ਖੁਦ ਆਪਣੇ ਨਾਲ ਮੀਟਿੰਗ ਨਹੀਂ ਕਰਦਾ, ਆਪਣੀਆਂ ਮੰਗਾਂ ਸੰਬੰਧੀ ਕੋਈ ਆਪਾਂ ਨੂੰ ਜਿਹੜਾ ਹੈਗਾ ਸਕਾਰਾਤਮਕ ਜਿਹੜਾ ਹੈਗਾ ਰਵੱਈਆ ਰੱਖਦੇ ਹੋਏ ਕੋਈ ਆਪਣੀਆਂ ਮੰਗਾਂ ਦਾ ਹਾਂ ਪੱਖੀ ਹੁੰਗਾਰਾ ਨਹੀਂ ਭਰਦਾ, ਓਨਾ ਚਿਰ ਜਿਹੜਾ ਹੈਗਾ ਇੱਥੇ ਧਰਨਾ ਜਾਰੀ ਰਹੂਗਾ। ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਅਪੀਲ ਹੈ, ਤਿਆਰੀਆਂ ਵਿੱਢੋ, ਵੱਡੇ ਪੱਧਰ ਤੇ ਇੱਥੇ ਪੰਦਰਾਂ ਤਰੀਕ ਨੂੰ ਪਹੁੰਚੋ ਤਾਂ ਕਿ ਆਪਾਂ ਜਿਹੜਾ ਹੈਗਾ ਆਪਣਾ ਜਿਹੜਾ ਰੋਸ ਜ਼ਾਹਰ ਕਰ ਸਕੀਏ।
ਤਾਂ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਏ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਅੱਜ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ। ਲੋਕੇਸ਼ਨ ਹੈ ਵੇਰਕਾ ਮਿਲਕ ਪਲਾਂਟ। ਆਪਾਂ ਸਾਰਿਆਂ ਨੇ ਇਕੱਠਾ ਹੋਣਾ ਹੈ। ਉੱਥੇ ਇਕੱਠੇ ਹੋ ਕੇ ਆਪਾਂ ਸੰਜੀਵ ਅਰੋੜਾ ਜਿਹੜਾ ਹੈ, ਉਹਦੇ ਜਿਹੜਾ ਦਫ਼ਤਰ ਹੈ, ਮੇਨ ਦਫ਼ਤਰ, ਉਹਦਾ ਬਿਲਕੁਲ ਨਾਲ ਹੀ ਅੱਧੇ ਕਿਲੋਮੀਟਰ ਤੇ ਦਫ਼ਤਰ ਹੈ, ਉਹ ਆਪਾਂ ਬਿਲਕੁਲ ਉਹਦਾ ਘਿਰਾਓ ਕਰਨਾ ਹੈ। ਜਦੋਂ ਤੱਕ ਆਪਾਂ ਨੂੰ ਸੀਐਮ ਵੱਲੋਂ ਜਾਂ ਕੋਈ ਆਪਾਂ ਨੂੰ ਮੀਟਿੰਗ ਦਾ ਪ੍ਰਪੋਜ਼ਲ ਨਹੀਂ ਆਉਂਦਾ, ਉਦੋਂ ਤੱਕ ਆਪਣਾ ਧਰਨਾ ਬਿਲਕੁਲ ਘਿਰਾਓ ਜਾਰੀ ਰਹੇਗਾ। ਪਰ ਸਾਥੀਓ, ਹੁਣ ਤੁਸੀਂ ਬਿਲਕੁਲ ਜਿਮਨੀ ਚੋਣ ਹੈ, ਸਮਾਂ ਹੈ ਆਪਣੇ ਕੋਲ ਘਰੋਂ ਬਾਹਰ ਨਿਕਲਣ ਦਾ। ਅਸੀਂ ਅੱਜ ਬਿਲਕੁਲ ਆ ਬਿਲਕੁਲ ਲੋਕੇਸ਼ਨ ਸਾਰੀ ਤੁਹਾਨੂੰ ਦੱਸ ਚੁੱਕੇ ਹਾਂ। ਵੇਰਕਾ ਮਿਲਕ ਪਲਾਂਟ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਹੈ। ਉੱਥੋਂ ਅੱਗੇ ਸਿਰਫ ਅੱਧਾ ਕਿਲੋਮੀਟਰ ਆਪਾਂ ਤੁਰ ਕੇ ਸਾਰਿਆਂ ਨੇ ਜਾਣਾ ਹੈ। ਤਾਂ ਸਾਥੀਓ, ਸਾਰਿਆਂ ਨੇ ਪਹੁੰਚਣਾ ਪੰਦਰਾਂ ਤਰੀਕ ਨੂੰ। ਸਾਰੇ ਹੜ੍ਹ ਦਾ ਰੂਪ ਧਾਰਨ ਕਰੋ। ਧੰਨਵਾਦ ਸਾਥੀਓ।